ਇਹ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਹੁਕਮਾਂ ਨਾਲ ਪੰਜਾਬ ਦੇ ਵਿੱਚ ਸੀਲ 5 ਆਪਰੇਸ਼ਨ ਚੱਲ ਰਿਹਾ। ਇਹਦੇ 'ਚ ਪੰਜਾਬ ਦੇ ਉਹ 10 ਜ਼ਿਲ੍ਹੇ ਇਨਵੋਲਵ ਨੇ ਜਿਹੜੇ ਕਿ ਐਡਜੋਇਨਿੰਗ ਜਿਹੜੀਆਂ ਸਟੇਟ ਦੇ ਨਾਲ ਬਾਰਡਰ ਸ਼ੇਅਰ ਕਰਦੇ ਆ। ਸੋ ਪਠਾਨਕੋਟ ਅਜਿਹਾ ਮੈਂ ਸਮਝਦਾ ਕਿ ਜ਼ਿਲ੍ਹਾ ਹੈ ਪੰਜਾਬ ਦਾ ਜਿਹਦੇ ਨਾਲ J&K ਤੇ ਹਿਮਾਚਲ ਦੋ ਸਟੇਟਾਂ ਲੱਗਦੀਆਂ ਔਰ ਇੱਕ ਪਾਸੇ ਸਾਡੇ ਇੰਡੋ ਪਾਕ ਬਾਰਡਰ ਵੀ ਹੈ। ਸੋ ਅੱਜ ਅਸੀਂ ਪਠਾਨਕੋਟ ਨੂੰ ਪੂਰੀ ਤਰ੍ਹਾਂ ਆਸੇ-ਪਾਸੇ ਜ਼ਿਲ੍ਹੇ ਨੂੰ ਸੀਲ ਕੀਤਾ ਹੋਇਆ। ਅੱਠ ਤੇ ਸਾਡੇ ਵੱਡੇ ਨਾਕੇ ਲੱਗੇ ਹੋਏ ਨੇ ਜਿਹੜੇ ਇੰਟਰ ਸਟੇਟ ਨਾਕੇ ਨੇ, ਜਿੱਥੋਂ ਹਰ ਆਉਣ ਤੇ ਜਾਣ ਵਾਲੀ ਜਿਹੜੀ ਟ੍ਰੈਫਿਕ ਦੇ ਉੱਤੇ, ਵਹੀਕਲਸ ਦੇ ਉੱਤੇ ਸਸਪੀਸ਼ੀਅਸ ਪਰਸਨਸ, ਜਿਹਦੇ ਚ ਪੀਓਜ਼ ਵੀ ਆ ਜਾਂਦੇ ਆ, ਨਸ਼ਾ ਤਸਕਰੀ ਵਾਲੇ ਵੀ ਆ ਸਕਦੇ ਆ, ਸਮਾਜ ਵਿਰੋਧੀ ਅਨਸਰ ਵੀ ਹੋ ਸਕਦੇ ਆ, ਹਥਿਆਰਾਂ ਦੀ ਚੈਕਿੰਗ ਵੀ ਉਸ ਨਾਕਿਆਂ ਤੇ ਹੋ ਰਹੀ ਆ ਔਰ ਇਹ ਉਹਨਾਂ ਕਾਰਨਾਂ ਕਰਕੇ ਇਹਨੂੰ ਸੀਲ ਕੀਤਾ ਗਿਆ। ਹੁਣ ਤੱਕ ਅਸੀਂ ਦੋ ਪੀਓ, ਇੱਕ ਚੋਰੀਸ਼ੁਦਾ ਜਿਹੜੀ ਵੈਨ ਹੈਗੀ ਆ ਉਹਨੂੰ ਤੇ ਨਾਰਕੋਟਿਕਸ ਦੇ ਦੋ ਕੇਸ ਫੜੇ ਨੇ। ਇਸ ਤੋਂ ਇਲਾਵਾ ਸ਼ਰਾਬ ਦੇ ਕੇਸ ਫੜੇ ਗਏ ਨੇ ਤੇ let's see, ਸ਼ਾਮ ਤੱਕ ਅਸੀਂ ਕਾਰਵਾਈਆਂ ਕਰਦੇ ਰਵਾਂਗੇ।